ਤਾਂ ਫਿਲਮ ਦੇ ਸਟਾਰ ਕਾਸਟ ਸਾਡੇ ਨਾਲ ਮੌਜੂਦ ਨੇ। ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਫਿਲਮ ਜਦੋਂ ਸਕਰੀਨ ਤੇ ਦੇਖੀ?
ਬੜੀ ਵਧੀਆ ਲੱਗੀ ਜੀ। ਪਹਿਲਾਂ ਪ੍ਰੀਵਿਊ ਦੇਖਿਆ ਸੀ, ਅੱਜ ਪੂਰੀ ਫਿਲਮ ਵੇਖੀ ਹੈ, ਬੜਾ ਵਧੀਆ ਲੱਗਾ ਸੀ।
ਤੇ ਤਜਰਬਾ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਪੂਰਾ?
ਤਜਰਬਾ ਫਿਲਮ ਨੂੰ ਲੈ ਕੇ ਜੀ? ਨਹੀਂ, ਬੜਾ ਵਧੀਆ ਜੀ। ਬਹੁਤ ਵੱਡੇ ਸੈਟਅਪ ਸੀਗੇ, ਮਤਲਬ ਨਵਾਂ ਪਿੰਡ ਬਣਾਇਆ ਗਿਆ ਸਪੈਸ਼ਲ ਫਿਲਮ ਵਾਸਤੇ, ਹਨਾ। ਇਸ ਤੋਂ ਪਹਿਲਾਂ ਮਤਲਬ ਮੈਨੂੰ ਲੱਗਦਾ ਨਹੀਂ ਕਿ ਮੌੜ ਤੋਂ ਇਲਾਵਾ ਐਡੇ ਸੈਟਅਪ ਲੱਗੇ ਨੇ ਕਿਤੇ, ਪਰ ਬਹੁਤ ਵਧੀਆ ਜੀ, ਬਹੁਤ ਕਮਾਲ ਦੀ ਐਕਸ਼ਨ ਬੜਾ ਵੱਡਾ ਸੀ ਫਿਲਮ ਦਾ। ਹਾਂਜੀ ਹਾਂਜੀ।
ਹਰ ਇੱਕ ਕਿਰਦਾਰ ਬਾਰੇ ਕੀ ਕਹੋਗੇ ਤੁਸੀਂ?
ਕਿਰਦਾਰ ਜੀ ਸਾਰਿਆਂ ਦੇ ਬੜੇ ਵਧੀਆ ਕਿਰਦਾਰ ਨੇ ਫਿਲਮ ਦੇ ਵਿੱਚ, ਬਟ ਮੈਨੂੰ ਛਿੰਦੇ ਦਾ ਕਿਰਦਾਰ ਜਿਹੜਾ ਛਿੰਦਾ ਗਰੇਵਾਲ ਦਾ ਸਭ ਤੋਂ ਵਧੀਆ ਕਿਰਦਾਰ ਉਹ ਲੱਗਾ। ਮੈਨੂੰ ਲੱਗਦਾ ਕਿ ਬੱਚਿਆਂ ਵਾਸਤੇ ਇੱਕ ਮਤਲਬ ਬੜਾ ਇਨਸਪਾਇਰਿੰਗ ਕਰੈਕਟਰ ਆ ਉਹ, ਕਿ ਬੱਚਿਆਂ ਨੂੰ ਕਿਤੇ ਸਾਨੂੰ ਦੱਸਣਾ ਪੈਂਦਾ ਵੀ ਇੱਦਾਂ ਦੇ ਸਿੰਘ ਹੁੰਦੇ ਸੀ, ਬੱਚੇ ਐਂ ਕਰਦੇ ਸੀ। ਸੋ ਮੈਨੂੰ ਲੱਗਦਾ ਕਿ ਜੇ ਉਸ ਕਰੈਕਟਰ ਨੂੰ ਆ ਕੇ ਬੱਚੇ ਵੇਖਣਗੇ ਤਾਂ ਪੁੱਛਣਗੇ ਜ਼ਰੂਰ ਕਿ ਇਹ 9 ਸਾਲ ਦਾ ਬੱਚਾ ਐਡੀ ਵਧੀਆ ਸ਼ਸਤਰ ਵਿੱਦਿਆ, ਇੰਨਾ ਸਭ ਕੁਛ ਕਿੱਦਾਂ, ਹਨਾ। ਔਰ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਮੈਨੂੰ ਸੈੱਟ 'ਤੇ ਹੀ ਪਤਾ ਲੱਗਾ ਸੀਗਾ ਕਿ 1.5 ਸਾਲ ਗਿੱਪੀ ਭਾਈ ਦੇ ਬੱਚਿਆਂ ਨੇ ਕੈਨੇਡਾ ਦੇ ਵਿੱਚ ਰਹਿ ਕੇ ਗੱਤਕਾ ਸਿੱਖਿਆ, ਸਾਰਾ ਐਕਸ਼ਨ ਆਪ ਕੀਤਾ ਬੱਚਿਆਂ ਨੇ। ਸੋ ਬੜੀ ਵੱਡੀ ਗੱਲ ਹੈ ਇਹ ਜੀ। ਹਾਂ।
ਤੇ ਇਸ ਫਿਲਮ ਵਿੱਚ ਇਹ ਵੀ ਦੇਖਿਆ ਗਿਆ ਜੋ ਸਾਊਂਡ ਇਫੈਕਟਸ ਹੈ, ਜਿਸ ਤਰ੍ਹਾਂ ਸਕਰੀਨਿੰਗ ਕੀਤੀ ਗਈ ਹੈ, ਖਾਸ ਤੌਰ ਤੇ ਬਾਣੇ ਵਿੱਚ ਸਾਰੇ ਨਜ਼ਰ ਆਏ, ਕੋਸਟਿਊਮ ਡਿਜ਼ਾਈਨਿੰਗ ਤੇ ਖਾਸ ਤੌਰ ਤੇ ਧਿਆਨ ਦਿੱਤਾ ਗਿਆ। ਤੁਹਾਡੇ ਮੁਤਾਬਕ ਹੋਰ ਕੀ ਕੀ ਤੁਹਾਨੂੰ ਵਧੀਆ ਲੱਗਿਆ, ਕਿਉਂਕਿ ਹਰ ਇੱਕ ਚੀਜ਼ ਤੇ ਬਹੁਤ ਬਰੀਕੀ ਨਾਲ ਕੰਮ ਕੀਤਾ?
ਹਾਂ ਬਿਲਕੁਲ ਜੀ, ਪਹਿਲੀ ਗੱਲ ਤੇ ਇਹ ਕਿ ਆਪਾਂ ਜੇ ਬਾਣੇ ਦੀ ਗੱਲ ਕਰੀਏ ਕਿ ਬਾਣਾ ਸਾਰਿਆਂ ਨੇ ਪਾਇਆ, ਉਸ ਵੇਲੇ ਤੇ ਲਿਬਾਸ ਹੀ ਸਾਰਿਆਂ ਦਾ ਇਹੋ ਸੀਗਾ, ਉਹਨੂੰ ਅਚਕਨ ਕਹਿੰਦੇ ਸੀਗੇ। ਉਹਦੀਆਂ ਤਣੀਆਂ, ਇੱਕ ਤਣੀ ਅੰਦਰ ਵੱਜਦੀ ਸੀ, ਦੋ ਤਣੀਆਂ ਇੱਥੇ ਵੱਜਦੀਆਂ ਸੀਗੀਆਂ, ਉਹਨੂੰ ਅਚਕਨ ਕਹਿੰਦੇ ਸੀਗੇ ਨਾ। ਆਪਾਂ ਚੋਲਾ ਸਾਰੇ ਹੀ ਉਹ ਪਾਉਂਦੇ ਸੀ, ਕੀ ਹਿੰਦੂ ਕੀ ਸਿੱਖ ਕੀ ਮੁਸਲਮਾਨ, ਸਾਰਿਆਂ ਨੇ ਸੇਮ ਜਿਹਾ ਪਾਇਆ ਹੋਇਆ। ਇਹ ਤੇ ਐਵੇਂ ਮੈਨੂੰ ਲੱਗਦਾ ਕਿ ਐਵੇਂ ਇਸ਼ੂ ਚੁੱਕਣ ਵਾਲੀ ਗੱਲ ਆ, ਪ੍ਰੋਪਗੈਂਡਾ ਕਰਨ ਵਾਲੀ ਗੱਲ ਆ। ਬਾਕੀ ਹਿਸਟੋਰੀਕਲ ਫਿਲਮ ਨਹੀਂ ਹੈ, ਇਹ ਕਾਲਪਨਿਕ ਫਿਲਮ ਹੈ, ਸਿਰਫ ਬਹਾਦਰੀ ਨੂੰ ਵਿਖਾਉਣ ਵਾਲਾ, ਸਿੱਖੀ ਸਪਿਰਿਟ ਨੂੰ ਵਿਖਾਉਣ ਵਾਲੀ, ਖਾਲਸਾਈ ਜੌ ਜਲਾਲ ਨੂੰ ਵਿਖਾਉਣ ਵਾਲੀ ਫਿਲਮ ਦੇ, ਕਿ ਜੇ ਸਿੰਘ ਪਿੰਡ ਤੋਂ ਚੱਲ ਜਾਂਦੇ ਸੀ ਤੇ ਪਿੱਛੇ ਸਿੰਘਣੀਆਂ ਵੀ ਰਾਖੀ ਕਰ, ਕਿਉਂਕਿ ਹਮਲਾਵਰ ਜਿਹੜੇ ਆ ਕੀ ਪਤਾ ਕਿੱਧਰੋਂ ਆ ਜਾਣੇ, ਲੁਟੇਰੇ ਕਿੱਧਰੋਂ ਆ ਜਾਣੇ।
ਬਹਾਦਰੀ
ਸੋ ਉਸ ਪੀਰੀਅਡ ਨੂੰ ਇੱਕ ਦਿਖਾਉਂਦੀ ਫਿਲਮ ਹੈ।
ਆਖਰ ਵਿੱਚ ਕੀ ਅਪੀਲ ਕਰੋਗੇ?
ਮੇਰੀ ਇਹੀ ਬੇਨਤੀ ਹੈ ਕਿ ਫਿਲਮ ਸਿਨੇਮੇ 'ਚ ਆ ਕੇ ਜ਼ਰੂਰ ਵੇਖੋ। ਘਰ ਬਹਿ ਕੇ ਸਿਰਫ ਫੇਸਬੁੱਕ ਤੋਂ ਚੀਜ਼ਾਂ ਵੇਖ ਕੇ ਤੇ ਆਪਣੀ ਟਿੱਪਣੀ ਦੇਣ ਦੀ ਬਜਾਏ ਇੱਕ ਵਾਰ ਸਿਨੇਮਾ ਵਿਜ਼ਿਟ ਕਰੋ। ਜਿਹਨੂੰ ਵੀ ਕੋਈ ਇਸ਼ੂ ਹੈ, ਪ੍ਰੋਡਕਸ਼ਨ ਹਾਊਸ ਨਾਲ ਸੰਪਰਕ ਕਰੇ, ਹੰਬਲ ਮੋਸ਼ਨ ਪਿਕਚਰ ਦੇ ਉੱਪਰ ਉਹਨਾਂ ਨਾਲ ਸੰਪਰਕ ਕਰੇ। ਜੇ ਕੋਈ ਕਿਸੇ ਨੂੰ ਵਿਵਾਦ ਹੈ, ਕੋਈ ਮਨ 'ਚ ਕੋਈ ਵਿਚਾਰ ਹੈ ਵੀ ਆਹ ਗਲਤ ਚੀਜ਼ ਹੈ, ਤੇ ਉਹ ਤੁਹਾਨੂੰ ਆਪਣੀ ਟੈਕਨੀਕਲ ਟੀਮ ਨਾਲ ਭੇਜਣਗੇ, ਆ ਕੇ ਤੁਸੀਂ ਉਹਨਾਂ ਨਾਲ ਬਹਿ ਕੇ ਫਿਲਮ ਵੇਖੋ, ਫਿਰ ਆਪਣਾ ਤੁਸੀਂ ਵਿਚਾਰ ਦਿਓ। Thank you.
ਬਹੁਤ ਸ਼ੁਕਰੀਆ ਅਨਮਿਊਟ ਨਾਲ ਜੁੜਨ ਦੇ ਲਈ। ਤਾਂ ਤੁਸੀਂ ਸੁਣਿਆ, ਇੱਕ ਵਾਰ ਫਿਲਮ ਥੀਏਟਰ ਵਿੱਚ ਜਾ ਕੇ ਜ਼ਰੂਰ ਦੇਖੋ, ਆਪਣੇ ਵਿਚਾਰ ਫਿਲਮ ਦੇਖਣ ਤੋਂ ਬਾਅਦ ਸਾਂਝੇ ਕਰੋ।